ਹੁਣ ਨਵੇਂ ਆਏ ਆ। ਉਹ ਨਵਾਂ ਸਿਸਟਮ ਆਇਆ, ਚਾਰ ਟਾਇਰ ਫਿਰਦੇ।
ਇਹ ਪਾਰਕਿੰਗ ਗੱਡੀਆਂ ਦੀ, ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਬਹੁਤ ਸੋਹਣੀ ਡੈਕੋਰੇਸ਼ਨ, ਬਹੁਤ ਹੀ ਉੱਚੇ ਪੱਧਰ ਤੇ ਵਿਸ਼ਵ ਲੈਵਲ ਤੇ ਮਨਾਏ ਜਾ ਰਹੇ ਨੇ ਸ਼ਹੀਦੀ ਸਮਾਗਮ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ। ਉਹ ਸਾਹਮਣੇ ਟੈਂਟ ਸਿਟੀ ਬਣੀ, ਤੁਹਾਨੂੰ ਟੈਂਟ ਵੀ ਦਿਖਾ ਦਿੰਦੇ ਆ, ਬਾਕੀ ਸਵੇਰੇ ਦਿਖਾਵਾਂਗੇ ਤੁਹਾਨੂੰ। ਇਹ ਟੈਂਟ ਸਿਟੀ ਹੈ ਬਾਈ, ਦੇਖੋ ਇਦਾਂ ਦੇ ਹੀ ਟੈਂਟ ਬਣੇ ਸੀਗੇ 2017 ਦੇ ਵਿੱਚ ਪਟਨਾ ਸਾਹਿਬ, ਜਦੋਂ ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਦੇ 300 ਸਾਲਾ ਪ੍ਰਕਾਸ਼ ਉਤਸਵ ਮਨਾਇਆ ਗਿਆ ਸੀ। ਬਹੁਤ ਵੱਡੀ ਸ਼ਤਾਬਦੀ ਮਨਾਈ ਗਈ ਸੀ ਉਸ ਟਾਈਮ ਤੇ ਉੱਥੇ ਪੂਰੇ ਵਿਸ਼ਵ ਲੈਵਲ ਦੇ ਵਿੱਚ। ਉਹ ਚੀਜ਼ ਨੂੰ ਵੇਖ ਕੇ ਇਨਸਪਾਇਰ ਹੋ ਕੇ ਜਿਹੜੇ ਪੰਜਾਬ ਸਰਕਾਰ ਨੇ ਇਹ ਟੈਂਟ ਸਿਟੀ ਬਣਾਈ ਹੈ, ਬਹੁਤ ਵਧੀਆ ਉਪਰਾਲਾ ਹੈ। ਤੇ ਇਹ ਤਖਤ ਸਾਹਿਬ ਦਾ ਬਾਹਰੋਂ ਨਜ਼ਾਰਾ ਦੇਖ ਸਕਦੇ ਹੋ। ਇਹ ਪਾਰਕਿੰਗ ਜਿਹੜੀ ਗੱਡੀਆਂ ਦੀ ਉਹ ਹੈ ਜਿਹੜੀ ਨਾਲ ਹੈ ਬਿਲਕੁਲ ਤਖਤ ਸਾਹਿਬ ਦੇ। ਇਹ ਤੁਸੀਂ ਇੱਥੇ ਦੇਖ ਸਕਦੇ ਹੋ, ਇੱਥੇ ਲਾਈਟਿੰਗ ਚੱਲਦੀ ਸੀਗੀ, ਬਹੁਤ ਸੋਹਣਾ ਉੱਪਰ ਲਿਖਿਆ ਆ ਰਿਹਾ ਸੀਗਾ 1675 ਤੋਂ 2025 ਦੇ ਵਿੱਚ ਜੋ ਲਿਖਿਆ ਆ ਰਿਹਾ ਸੀ, 1675 ਤੋਂ 2025, ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ ਸੀ, ਉਹ ਚੀਜ਼ ਦਿਖਾਈ ਗਈ ਸੀ। ਬਾਕੀ ਤੁਹਾਨੂੰ ਫਿਰ ਦਿਖਾਵਾਂਗੇ।